ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਲਵਾਰ ਦੇ ਨਾਲ ਪੌਂਚੇ ਕਿਵੇਂ ਅਟੈਚ ਕਰਨੇ ਨੇ। ਇੱਧਰ ਆਪਾਂ ਇਸ ਤਰ੍ਹਾਂ ਪੱਟੀਆਂ ਤਿਆਰ ਕਰ ਲਈਆਂ ਨੇ ਬੁਕਰਮ ਲਾ ਕੇ, ਤੇ ਵਿਚਾਲੇ ਬਿਲਕੁਲ ਇਦਾਂ ਆਪਾਂ ਟੱਕ ਲਾ ਲਿਆ। ਇਹ ਵਾਲੀਆਂ ਦੋਨੇ ਪੱਟੀਆਂ ਤਿਆਰ ਕਰਕੇ ਆਪਾਂ ਰੱਖ ਲਈਆਂ ਨੇ, ਤੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਆਪਾਂ ਵਿੱਚ ਬਿਲਕੁਲ ਵਿਚਾਲਾ ਕਰਕੇ ਇਹਦੇ ਤੇ ਆਪਾਂ ਦੋਨਾਂ ਦੇ ਟੱਕ ਲਾ ਕੇ ਰੱਖ ਲਿਆ। ਤੇ ਇੱਧਰ ਸਲਵਾਰ ਦਾ ਆ ਪੌਂਚਾ ਹੈ, ਇਹਦੇ ਵੀ ਆਪਾਂ ਇੱਥੇ ਵਿਚਾਲੇ ਟੱਕ ਲਾ ਲਿਆ। ਇੱਥੇ ਟੱਕ ਦਾ ਨਿਸ਼ਾਨ ਲਾ ਲਿਆ, ਵਿਚਾਲਾ ਕਰ ਲਿਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਸ ਤਰੀਕੇ ਦੇ ਨਾਲ ਪੌਂਚਾ ਅਟੈਚ ਕਰਦੇ ਹਾਂ। ਇਹ ਆ ਦੋਨਾਂ ਟੱਕਾਂ ਨੂੰ ਆਪਾਂ ਮਿਲਾ ਲੈਣਾ ਇਸ ਤਰ੍ਹਾਂ ਮਿਲਾ ਕੇ, ਤੇ ਫਿਰ ਇਸ ਤਰ੍ਹਾਂ ਕਰਕੇ ਨਾ ਆਪਾਂ ਹਨਾ ਥੋੜੀ ਥੋੜੀ ਆਪਾਂ ਫਾਲਤੂ ਲਈਏ, ਕਿਉਂਕਿ ਉੱਪਰੋਂ ਜਾ ਕੇ ਨਾ ਤੇ ਫਿਰ ਪੂਰੀ ਪੂਰੀ ਰਹਿ ਜਾਂਦੀ ਹੈ। ਇੱਥੋਂ ਆਪਾਂ ਵੀ ਸਿਲਾਈ ਲਾਉਣਾ ਸਟਾਰਟ ਕਰਨੀ ਹੈ। ਜਿਹੜਾ ਬੁਕਰਮ ਦੇ ਆਪਾਂ ਨਾਲ ਨਾਲ ਚਲਾਉਣੀ ਹੈ, ਬੁਕਰਮ ਦੇ ਆਪਾਂ ਨਾਲ ਨਾਲ ਚਲਾਉਣੀ ਹੈ ਬਿਲਕੁਲ। ਤੇ ਅੱਧੇ ਇੰਚ ਦਾ ਆਪਾਂ ਰੱਖਣਾ, ਅੱਧੇ ਇੰਚ ਦਾ ਆਪਾਂ ਮਾਰਜਨ ਰੱਖਣਾ। ਬਟਨ ਲਾਈ ਤਾਰ। ਹਾਂਜੀ, ਤੇ ਇਸ ਤਰ੍ਹਾਂ ਆਪਾਂ ਨਾਲ ਨਾਲ ਚਲਾ ਕੇ ਜਿਹੜੀ ਪਹਿਲੀ ਸਿਲਾਈ ਹੈ ਆਪਾਂ ਨਾਲ ਨਾਲ ਚਲਾ ਕੇ ਬਿਲਕੁਲ ਲਾ ਲੈਣੀ ਹੈ। ਇੱਥੋਂ ਆਹ ਵਾਲੀ ਸਿਲਾਈ ਦਾ ਨਾ ਥੋੜਾ ਜਿਹਾ ਇਸ ਤਰ੍ਹਾਂ ਪੌਂਚੇ ਨੂੰ ਮਾੜਾ ਜਿਹਾ ਖਿੱਚ ਕੇ ਅੱਧਾ ਇੰਚ ਆਪਾਂ ਮਾਰਜਨ ਦਾ ਕੱਪੜਾ ਰੱਖਿਆ ਹੁੰਦਾ ਤੇ ਅੱਧਾ ਹੀ ਆਪਾਂ ਲੈ ਲਈਦਾ। ਬਾਅਦ ਚ ਜਦੋਂ ਇਹਨੂੰ ਆਪਾਂ ਇਸ ਤਰ੍ਹਾਂ ਉਲਟਾਵਾਂਗੇ ਨਾ, ਇਸ ਤਰ੍ਹਾਂ ਉਲਟਾ ਕੇ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਬਿਲਕੁਲ ਕੱਢ ਕੇ। ਤੇ ਪਹਿਲੀ ਸਿਲਾਈ ਹੈ ਜਿਹੜੀ, ਇਹ ਆਪਾਂ ਪੈਰ ਪੈਰ ਕੱਪੜਾ ਇੱਧਰ ਛੱਡ ਕੇ ਫਿਰ ਲਾਉਣੀ ਹੈ। ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਸਾਫ ਸਫਾਈ ਦੇ ਨਾਲ।
ਚਾਹੇ ਦੀ ਤੁਸੀਂ ਕੱਲਾ ਕੱਲਾ ਕਰਕੇ ਬਣਾ ਲਓ, ਚਾਹੇ ਦੀ ਇਕੱਠੇ ਅਟੈਚ ਕਰ ਲਓ। ਵਾਲੀ ਆਪਾਂ ਸਿਲਾਈ ਲਾ ਲਈ, ਜਿਹੜੀ ਆ ਕਿਨਾਰੇ ਵਾਲੀ ਹੈ ਇਹ ਆਪਾਂ ਬਾਅਦ ਵਿੱਚ ਲਾਵਾਂਗੇ। ਤੇ ਉਸ ਤੋਂ ਪਹਿਲਾਂ ਇੱਥੇ ਆਪਾਂ ਪੂਰਾ ਪੌਂਚਾ ਜਿਹੜਾ ਨਾ ਇਹਨੂੰ ਅਟੈਚ ਕਰ ਲੈਣਾ। ਇਹਨੂੰ ਇੱਥੇ ਜਦੋਂ ਧਰਨਾ ਨਾ ਤੇ ਆਪਣੀ ਆਹ ਵਾਲੀ ਲਾਈਨ ਹੈ ਜਿਹੜੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ, ਜਿਹੜੀ ਆਪਣੀ ਆਹ ਕੁੰਦਿਆਂ ਵਾਲੀ ਹੈ ਇਹ ਸਿੱਧੀ ਹੋਣੀ ਚਾਹੀਦੀ ਹੈ। ਇਹਨੂੰ ਜੇ ਤੁਸੀਂ ਇਸ ਤਰ੍ਹਾਂ ਅੰਦਾਜ਼ੇ ਨਾਲ ਲਾਉਣਾ ਤਾਂ ਵੀ ਠੀਕ ਹੈ, ਨਹੀਂ ਤੇ ਤੁਸੀਂ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ ਤੇ ਥੋੜ੍ਹਾ ਥੋੜ੍ਹਾ ਇਹਦੇ ਤੇ ਇਸ ਤਰ੍ਹਾਂ ਚਲਾ ਲੈਣਾ। ਥੋੜ੍ਹੀ ਜਿਹੀ ਨਿਸ਼ਾਨੀ ਲੱਗ ਜਾਂਦੀ ਹੈ, ਫਿਰ ਤੁਸੀਂ ਇਹਦੇ ਅੰਦਰਲੇ ਪਾਸੇ ਸਿਲਾਈ ਲਾਉਣੀ ਹੈ। ਜਦੋਂ ਆਪਾਂ ਬਣਾਉਂਦੇ ਰਹਿੰਦੇ ਹਾਂ ਪੌਂਚੇ, ਫਿਰ ਆਪਾਂ ਨੂੰ ਨਾ ਅੰਦਾਜ਼ਾ ਹੋ ਜਾਂਦਾ। ਸਿੱਖਣ ਵੇਲੇ ਥੋੜ੍ਹਾ ਜਿਹਾ ਹੁੰਦਾ ਔਖਾ, ਫਿਰ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ। ਆਪਾਂ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਉਂਗਲ ਦੇ ਨਾਲ ਵੀ ਵੇਖ ਲਈਦਾ ਵੀ ਆਪਣੀ ਬੁਕਰਮ ਕਿੱਥੇ ਤੱਕ। ਲਓ ਜੀ, ਆਹ ਵੀ ਸਿਲਾਈ ਲੱਗ ਗਈ ਤੇ ਆ ਵੀ ਇੱਕ ਇੱਕ ਪੈਰ ਦੀ ਵਿੱਥ ਤੇ। ਤੇ ਹੁਣ ਆਪਾਂ ਆ ਵੀ ਸਿਲਾਈ ਲਾ ਲੈਣੀ ਹੈ, ਲਾਸਟ ਵਾਲੀ ਜਿਹੜੀ ਹੈ। ਇਹਨੂੰ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਆਪਾਂ ਮਾਰਨੀ ਹੈ।
ਬਿਲਕੁਲ ਕਿਨਾਰੇ ਤੇ ਐਨ ਸਫਾਈ ਆਉਣੀ ਚਾਹੀਦੀ ਹੈ। ਪੌਂਚਿਆਂ ਦੀ ਵੀ ਸਫਾਈ ਹੈ ਜਿਹੜੀ ਉਹ ਸਾਰੇ ਸੂਟ ਦੀ, ਗਲਾ ਹੋ ਗਿਆ, ਪੌਂਚੇ ਹੋ ਗਏ, ਕਿਉਂਕਿ ਸਾਰਾ ਸੂਟ ਹੀ ਆਪਾਂ ਨੂੰ ਸਾਫ ਸੁਥਰੇ ਢੰਗ ਦੇ ਨਾਲ ਸਿਲਾਈ ਕਰਨਾ ਚਾਹੀਦਾ। ਹੁਣ ਇਹਦੇ 'ਚ ਇਹ ਆ ਵੀ ਜੇ ਤੁਸੀਂ ਸਿੱਧੇ, ਬਿਲਕੁਲ ਸਿੱਧੇ ਬਖੇ ਮਾਰਨੇ ਨੇ ਤੇ ਫਿਰ ਉਹਨਾਂ ਦੇ ਵਿੱਚ ਤੁਸੀਂ ਕ੍ਰੋਸਿੰਗ ਜੀ ਕਰਨੀ ਹੈ। ਤੇ ਸਿੱਧੇ, ਬਿਲਕੁਲ ਸਿੱਧੇ ਵੀ ਬਖੇ ਮਾਰਨ ਦਾ ਆਪਣੇ ਜਿਹੜੇ ਇਹ ਤਰੀਕਾ ਆ। ਫਿਰ ਤੁਸੀਂ ਇਹਦਾ ਜਿਹੜਾ ਨਾ ਅੱਧ ਕਰ ਲਓ, ਆਹ ਵਾਲਾ ਜਿਹੜਾ ਇਹਦਾ ਅੱਧ ਕਰ ਲਓ, ਚਾਹੇ ਤਾਂ ਤੁਸੀਂ ਮਿਣ ਕੇ ਕਰ ਲਓ, ਚਾਹੇ ਅੰਦਾਜ਼ੇ ਨਾਲ ਕਰ ਲਓ। ਇਸ ਤਰ੍ਹਾਂ ਕਰਕੇ ਤੁਸੀਂ ਆਹ ਸਲਾਈਆਂ ਦੇ ਵਿੱਚ ਜਿਹੜੀ ਬਿਲਕੁਲ ਅੱਧ 'ਚ ਸਿਲਾਈ ਮਾਰ ਲੈਣੀ ਹੈ ਇੱਕ। ਇਸ ਤਰ੍ਹਾਂ ਵੀ ਪਤਾ ਲੱਗ ਜਾਂਦਾ ਬਿਨਾਂ ਨਿਸ਼ਾਨੀ ਤੋਂ ਵੀ, ਵੀ ਆਪਣੀ ਪੈਰ ਦਾ ਹਿਸਾਬ ਰੱਖ ਲਈਦਾ ਇੰਝ ਕਰਕੇ। ਦੇਖੋ, ਇਹ ਆਪਾਂ ਵਿਚਾਲੇ ਮਾਰ ਲਿਆ ਬਿਲਕੁਲ, ਇਹ ਆਪਣਾ ਵਿਚਾਲੇ ਵੱਜ ਗਿਆ। ਤੇ ਹੁਣ ਆਪਾਂ ਜਿਹੜਾ ਆਹ ਵਾਲੀ ਹੈ ਸਾਈਡ, ਇਹਦੇ ਵਿੱਚ ਮਾਰਨੀ ਹੈ। ਇੱਕੋ ਜਿੰਨਾ ਮਾਰਜਨ ਦੋਨਾਂ ਪਾਸੇ ਛੱਡ ਦੇਣਾ ਆਪਾਂ, ਚਾਹੇ ਦੀ ਉਹ ਪੈਰ ਪੈਰ ਦਾ ਰਹਿ ਜੇ, ਚਾਹੇ ਦੀ ਪੈਰ ਪੈਰ ਤੋਂ ਥੋੜਾ ਜਿਹਾ ਜ਼ਿਆਦਾ ਰਹਿ ਜੇ, ਬਸ ਤੁਸੀਂ ਇਹਦੇ ਵਿਚਾਲੇ ਸਿਲਾਈ ਲਿਆਉਣੀ ਹੈ। ਲਓ ਜੀ, ਇਹ ਵੀ ਵੱਜ ਗਿਆ। ਹੁਣ ਆਪਣਾ ਰਹਿ ਗਿਆ ਇੱਧਰਲੀ ਸਾਈਡ, ਜਿਹੜਾ ਆਪਾਂ ਆਹ ਹਿੱਸਾ ਕਰਿਆ ਸੀ ਦੂਜਾ, ਇਹਦੇ ਵੀ ਆਪਾਂ ਵਿਚਾਲੇ ਕਰ ਲੈਣਾ। ਹਾਂਜੀ, ਤੇ ਲਓ ਜੀ, ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਇਹਦੀ ਸਪੇਸ ਹੁੰਦੀ ਹੈ ਨਾ, ਬਿਲਕੁਲ ਉਹਦੀ ਸਪੇਸ ਇੱਕੋ ਜਿਹੀ ਹੋਏਗੀ। ਇਸ ਤਰੀਕੇ ਦੇ ਨਾਲ ਤੁਸੀਂ ਜੇ ਸਿੱਧੇ ਬਖੇ ਮਾਰ ਕੇ ਆਪਣਾ ਬਣਾਉਣਾ ਹੈਗਾ ਪੌਂਚਾ, ਤੇ ਤੁਸੀਂ ਇਹ ਤਰੀਕੇ ਦੇ ਨਾਲ ਬਣਾਇਓ ਤੇ ਫਿਰ ਤੁਹਾਡੇ ਨਾ ਜਿਹੜੀ ਹੁੰਦੀ ਹੈ ਸਿਉਣਾ ਵਿੰਗੀਆਂ ਟੇਢੀਆਂ ਨਹੀਂ ਜਾਂਦੀਆਂ, ਬਿਲਕੁਲ ਸਿੱਧੀਆਂ ਜਾਣਗੀਆਂ, ਤਾਂ ਸਪੇਸ ਵੀ ਉਹ ਹੋਏਗੀ। ਆਪਾਂ ਇਹਦੇ ਵਿੱਚ ਸਕਰੋਲ ਜੇ ਬਣਾਉਣੇ ਨੇ ਤੇ ਹੁਣ ਵੀ ਟ੍ਰੈਂਡ ਚੱਲਦਾ ਕਾਫੀ, ਜਦੋਂ ਆਪਾਂ ਵੀ ਇਸ ਤਰ੍ਹਾਂ ਸਿੱਧੇ ਬਖੇ ਮਾਰਦੇ ਹੁੰਦੇ। ਜੇ ਤੁਸੀਂ ਹੋਰ ਵੀ ਛੋਟੀ ਲਾਈਨ ਕਰਨੀ ਹੈ ਨਾ, ਵਿੱਚੋਂ ਇੱਕ ਇੱਕ ਬਖਾ ਤੁਸੀਂ ਹੋਰ ਵੀ ਮਾਰ ਸਕਦੇ ਹੋ ਜੇ ਸਕਰੋਲ ਨਹੀਂ ਬਣਾਉਣੇ ਤਾਂ। ਤੇ ਇਸੇ ਤਰ੍ਹਾਂ ਹੀ ਇਹ ਪੌਂਚਾ ਆਪਾਂ ਸਕਰੋਲ ਮਾਰ ਕੇ ਤਿਆਰ ਕਰ ਲੈਂਦੇ ਹਾਂ।
ਤੇ ਦੂਸਰਾ ਵੀ ਆਪਾਂ ਇਸੇ ਤਰ੍ਹਾਂ ਹੀ ਪੱਟੀ ਲਾ ਕੇ ਐਵੇਂ ਤਿਆਰ ਕਰ ਲੈਣਾ। ਤੇ ਕਿਵੇਂ ਲੱਗਾ ਤੁਹਾਨੂੰ ਸਾਡਾ ਤਰੀਕਾ, ਤੇ ਕਮੈਂਟ ਤੇ ਕਰਕੇ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਜੀ।